ਇਟਲੀ ਭੇਜਣ ਦੇ ਨਾਮ ਉੱਤੇ ਕੁਝ ਧੋਖੇਬਾਜ਼ ਏਜੰਟਾਂ ਨੇ ਪਹਿਲਾਂ ਤਾਂ ਨੌਜਵਾਨਾਂ ਨੂੰ ਰਸ਼ੀਆ ਵਿੱਚ ਫਸਾ ਦਿੱਤਾ ਤੇ ਉਸ ਤੋਂ ਬਾਅਦ ਇਹਨਾਂ ਨੌਜਵਾਨਾਂ ਨੂੰ ਕਿਡਨੈਪ ਕਰਕੇ ਉਹਨਾਂ ਦੇ ਪਰਿਵਾਰਾਂ ਤੋਂ ਲੱਖਾਂ ਰੁਪਏ ਲੁੱਟੇ। ਜਾਣਕਾਰੀ ਮੁਤਾਬਕ ਕੁੱਲ 12 ਨੌਜਵਾਨ ਸਨ, ਜਿਨ੍ਹਾਂ ਵਿੱਚੋਂ 11 ਨੂੰ ਲੁੱਟਣ ਤੋਂ ਬਾਅਦ ਡਿਪੋਰਟ ਕਰਕੇ ਭਾਰਤ ਵਾਪਸ ਭੇਜ ਦਿੱਤਾ ਗਿਆ ਤੇ ਮਨਦੀਪ ਨਾਮ ਦਾ ਇੱਕ ਨੌਜਵਾਨ ਅਜੇ ਵੀ ਰਸ਼ੀਆ ਵਿੱਚ ਫਸਿਆ ਹੋਇਆ ਹੈ, ਜਿਸ ਦੇ ਭਰਾ ਤੋਂ ਹੁਣ ਤੱਕ 38,40,000 ਰੁਪਏ ਏਜੰਟ ਬਟੋਰ ਚੁੱਕੇ ਹਨ।
ਰਸ਼ੀਆ ਦੇ ਵਿੱਚ 12 ਪੰਜਾਬੀ ਮੁੰਡੇ ਕਿਡਨੈਪ ਹੋਏ ਨੇ ਤੇ ਹਰ ਇੱਕ ਤੋਂ 12-12 ਲੱਖ ਰੁਪਈਆ ਲਿਆ ਆ ਏਜੰਟ ਨੇ ਤੇ ਫਿਰ ਉਹਨਾਂ ਨੂੰ ਇੰਡੀਆ ਡਿਪੋਰਟ ਕਰ ਦਿੱਤਾ। ਤੇ ਉਹਨਾਂ ਦੇ ਵਿੱਚੋਂ ਜਿਹੜੇ 11 ਮੁੰਡੇ ਵਾਪਸ ਆ ਗਏ ਨੇ ਤੇ 12ਵਾਂ ਜਿਹੜਾ ਮੁੰਡਾ ਹੈ ਉਸ ਤੋਂ 38,40,000 ਰੁਪਈਆ ਉਸ ਦੇ ਭਰਾ ਤੋਂ ਲੈ ਲਿਆ ਗਿਆ ਆ ਤੇ ਹਜੇ ਤੱਕ ਇਹ ਮੁੰਡਾ ਮਨਦੀਪ ਵਾਪਸ ਨਹੀਂ ਆਇਆ। ਤੇ ਵੀਡੀਓ ਆਹ ਮਨਦੀਪ ਦੀ ਆ, ਤੁਸੀਂ ਦੇਖੋ।
ਮੈਨੂੰ ਅੰਕਿਤ ਦੇ ਬੰਦਿਆਂ ਨੇ ਫੜ ਲਿਆ ਆ, ਮੇਰਾ ਪਾਸਪੋਰਟ ਖੋਹ ਲਿਆ ਆ ਤੇ ਕੁੱਟਦੇ ਆ। 2 ਦਿਨ ਹੋ ਗਏ ਨੇ, ਰੋਟੀ ਨਹੀਂ ਦਿੱਤੀ ਮੈਨੂੰ। ਠੀਕ ਹੈ, 4 ਲੱਖ ਰੁਪਈਆ ਮੰਗਦੇ ਆ, ਅੰਕਿਤ ਦੇ ਡੌਂਕਰ ਆ। ਠੀਕ ਹੈ, ਜੇ ਮੈਨੂੰ ਕੁਛ ਹੋ ਗਿਆ, ਅੰਕਿਤ, ਸੰਦੀਪ, ਗੁਰਪ੍ਰੀਤ, ਇਹ ਤਿੰਨੇ ਹੀ ਜ਼ਿੰਮੇ ਲੱਖ ਰੁਪਈਆ ਮੰਗਦੇ ਆ। ਕਹਿੰਦਾ ਅੰਕਿਤ ਕਹਿੰਦਾ 4 ਲੱਖ ਰੁਪਈਆ ਮੰਗਾ, ਨਹੀਂ ਤਾਂ ਤੈਨੂੰ ਇੱਦਾਂ ਕੁੱਟ-ਕੁੱਟ ਮਾਰਨਾ।
ਹੈਲੋ ਜਗਦੀਪ, ਅਸੀਂ ਅੰਦਰ ਬੈਠੇ ਸੀਗੇ, ਸਾਨੂੰ ਬਾਹਰ ਕੱਢਤਾ, ਠੀਕ ਹੈ। ਅਸੀਂ ਠੰਡ 'ਚ ਖੜੇ ਹਾਂ ਹੁਣ। ਅਸੀਂ ਪੁਲਿਸ ਕੋਲ ਚੱਲੇ, ਪੁਲਿਸ ਕੋਲ, ਠੀਕ ਹੈ। ਬਾਕੀ ਸਾਡੇ ਜ਼ਿੰਮੇਦਾਰ ਇਹ ਆ।
ਜ਼ਿੰਮੇਵਾਰ ਇਹ ਆ ਅੰਕਿਤ, ਸੰਦੀਪ ਤੇ ਭੱਟ ਤੇ ਅੰਕਿਤ ਦਾ ਭਰਾ ਗੁਰਪ੍ਰੀਤ, ਜੋ ਵੀ ਇਹਨਾਂ ਦੇ ਹੈਗੇ ਆ ਮੇਨ ਸਾਰੇ ਬੰਦੇ, ਸਾਰੇ ਜ਼ਿੰਮੇਵਾਰ ਉਹ ਆ।
ਤੇ ਉਹਦਾ ਭਰਾ ਅੰਕਿਤ।
ਤੇ ਆਹ ਬੰਦੇ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ ਆ, ਠੀਕ ਆ, ਇਹਨੂੰ ਕੁਛ ਹੋ ਨਾ ਜਾਵੇ, ਇਸ ਲਈ ਅਸੀਂ ਚੱਲੇ ਪੁਲਿਸ ਕੋ। ਜੋ ਵੀ ਕੁਛ ਹੁੰਦਾ ਆ ਉਹ ਜ਼ਿੰਮੇਵਾਰ ਹੈਗਾ ਸੰਦੀਪ, ਅੰਕਿਤ, ਅੰਕਿਤ ਦਾ ਭਰਾ ਤੇ ਗੁਰਪ੍ਰੀਤ।
ਹੁਣ ਮਨਦੀਪ ਦਾ ਨਹੀਂ ਪਤਾ ਲੱਗਦਾ ਪਿਆ ਵੀ ਮਨਦੀਪ ਕਿੱਥੇ ਆ। ਏਜੰਟ ਨੇ 38,40,000 ਰੁਪਈਆ ਉਸਦੇ ਭਰਾ ਤੋਂ ਲੈ ਲਿਆ। ਇਹਨਾਂ 12 ਮੁੰਡਿਆਂ ਨੇ ਫੇਸਬੁੱਕ ਦੇ ਉੱਪਰ ਇੱਕ ਐਡ ਦੇਖੀ ਸੀਗੀ, ਲਿਖਿਆ ਹੋਇਆ ਸੀਗਾ, ਇੱਕ ਪੈਰਾ ਲਿਖਿਆ ਹੋਇਆ ਸੀਗਾ ਕਿ ਇਟਲੀ ਦਾ ਵੀਜ਼ਾ 8 ਲੱਖ ਰੁਪਏ ਵਿੱਚ, ਪੈਸੇ ਤੁਹਾਡੇ ਤੋਂ ਪਹੁੰਚ ਤੇ ਲਵਾਂਗੇ। ਥੱਲੇ ਫੋਨ ਨੰਬਰ ਦੱਸਿਆ ਹੋਇਆ ਸੀਗਾ।